ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ। ਬਾਜ਼ਾਰ ਦੀ ਜਿਹੜੀ ਪਿਛਲੇ ਵੀਹ ਸਾਲ ਤੋਂ ਸਾਥੀਆਂ ਨੇ ਦੱਸੀ ਹੈ, ਮੰਗ ਸੀਗੀ ਕਿ ਇੱਥੇ ਨਵੇਂ ਟਰਾਂਸਫਾਰਮਰ ਲਾਏ ਜਾਣ। ਸਾਰੇ ਦਾ ਸਾਰਾ ਲੋਡ ਆ ਜਿਹੜਾ ਉਹ ਦੋ- ਇੱਕ ਟਰਾਂਸਫਾਰਮਰ ਸੀ ਸੀ ਜਿਹੜਾ ਦੋ ਸੌ ਕਿਲੋਵਾਟ ਦਾ ਸੀਗਾ। ਹੁਣ ਉਹਦੇ ਨਾਲ ਉਸ ਲੋਡ ਨੂੰ ਵੰਡਣ ਵਾਲ- ਵਾਸਤੇ ਦੋ ਦੋ ਸੌ ਦੇ ਦੋ ਨਵੇਂ ਜਿਹੜੇ ਆ ਉਹ ਟਰਾਂਸਫਾਰਮਰ ਚਾਲੂ ਕਰ ਦਿੱਤੇ ਗਏ ਆ। ਬਾਜ਼ਾਰ ਦਾ ਜਿਹੜਾ ਲੋਡ ਆ, ਤਿੰਨਾਂ ਭਾਗਾਂ 'ਚ ਵੰਡ ਕੇ ਜਿਹੜਾ ਹੈ, ਜਿੱਥੇ ਕਿਤੇ ਕੋਈ ਕਮੀ ਪੇਸ਼ੀ ਸੀਗੀ ਉਹ ਦੂਰ ਕੀਤੀ ਗਈ ਹੈ। ਹੋਰ ਵੀ ਜਿੱਥੇ ਵੀ ਕਿਤੇ ਕੋਈ ਲੋੜ ਸਾਨੂੰ ਲੱਗਦੀ ਹੈ, ਸਾਡੇ ਅਧਿਕਾਰੀ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ ਬਾਜ਼ਾਰ ਦੇ ਵਿੱਚ ਲੱਗੇ ਹੋਏ ਆ। ਜਿੱਥੇ ਕਿਤੇ ਸਾਨੂੰ ਹੋਰ ਲੋੜ ਕੋਈ ਮਹਿਸੂਸ ਹੋਊਗੀ, ਅਸੀਂ ਉਹ ਲੋੜ ਵੀ ਪੂਰੀ ਕਰਾਂਗੇ, ਕਿਉਂਕਿ ਸਾਡੇ ਬਾਜ਼ਾਰ ਦੇ ਵਿੱਚ ਜਿਹੜਾ ਹੈ ਬਾਹਰੋਂ ਵੀ ਲੋਕ ਅੱਜ ਕੱਲ੍ਹ ਸ਼ਾਪਿੰਗ ਕਰਨ ਆਉਂਦੇ ਆ, ਏਸੀ ਵਗੈਰਾ ਦੀ ਵੀ ਜ਼ਰੂਰਤ ਹੁੰਦੀ ਹੈ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਅੱਜ ਕੱਲ੍ਹ ਚੀਜ਼ਾਂ, ਹਰ ਇੱਕ ਚੀਜ਼ ਜਿਹੜੀ ਬਿਜਲੀ ਤੇ ਚੱਲਦੀ ਹੈ, ਉਹਦੇ ਮੱਦੇਨਜ਼ਰ ਜਿਹੜੀ ਡਿਮਾਂਡ ਵਧੀ ਹੈ, ਉਹਨੂੰ ਲੈ ਕੇ ਇਹ ਸਾਰੀ ਡਿਵੈਲਪਮੈਂਟ ਕੀਤੀ ਗਈ ਹੈ। ਹੋਰ ਵੀ ਜਿੱਥੇ ਕਿਤੇ ਲੋੜ ਹੋਊਗੀ ਉਹ ਕੀਤੀ ਜਾਊਗੀ, ਤਾਂ ਕਿ ਸਾਡੇ ਲੋਕ ਹੈ ਉਹ ਆਪਦਾ ਸੁੱਖ ਚੈਨ ਦੇ ਨਾਲ ਆਪਦਾ ਬਿਜ਼ਨਸ ਕਰਨ, ਆਪਦੇ ਘਰਾਂ 'ਚ ਸੌਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਦੇਰ ਤੋਂ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ ਜਿਹੜੀ?
ਦੇਖੋ, ਬਾਜ਼ਾਰ 'ਚ ਪ੍ਰਧਾਨ ਜੀ ਨੇ ਦੱਸਿਆ, ਪ੍ਰਧਾਨ ਜੀ ਨੂੰ ਪੁੱਛੋ। ਪ੍ਰਧਾਨ ਜੀ ਦੱਸੋ, ਆਓ ਜੀ।
ਹਾਂਜੀ ਪ੍ਰਧਾਨ, ਛੱਡ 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 ਕੋਈ ਛੱਡ ਛੱਡ। ਹਾਂਜੀ ਪ੍ਰਧਾਨ ਜੀ, ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਸੀਗੀ?
ਇਹ ਜੀ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਸਾਲ ਹੋ ਗਏ ਇਸ ਗੱਲ ਨੂੰ। ਦੁਕਾਨਦਾਰ ਕਹਿੰਦੇ ਆ, ਪ੍ਰਧਾਨ ਜੀ ਵੋਲਟੇਜ ਘੱਟ ਹੈ ਬਹੁਤ ਹੈ, ਸਾਡਾ ਉਹ ਟਰਾਂਸਫਾਰਮ ਸੜ ਗਿਆ ਜੀ, ਉਹ ਸੜ ਗਿਆ। ਤੇ ਮੈਂ ਫਿਰ ਐਮਐਲਏ ਸਾਹਿਬ ਨਾਲ ਗੱਲ ਕੀਤੀ, ਫਿਰ ਬ- ਅਮਨ ਬਾਬਾ ਜੀ ਨੇ ਆਏ ਫਿਰ ਬਾਜ਼ਾਰ 'ਚ, ਉਹਨਾਂ ਨੇ ਫਿਰ ਐਸਡੀਓ ਸਾਹਿਬ, ਐਕਸੀਅਨ ਸਾਹਿਬ ਲੱਗ ਕੇ ਉਹਨਾਂ ਨੇ ਦੋ ਟਰਾਂਸਫਾਰਮ ਹੋਰ ਰਖਾਏ ਨਵੇਂ ਹੈਂ। ਤੇ ਮੈਂ ਹੁਣ ਸਾਰੇ ਦੁਕਾਨਦਾਰ ਵੀਰਾਂ ਨੂੰ, ਸਾਰੇ ਦੁਕਾਨਦਾਰ ਭੈਣ ਭਰਾ ਵੀਰਾਂ ਨੂੰ ਵਧਾਈ ਦਿੰਦਾ, ਵਧਾਈ ਦੇ ਕਾਬਲ ਆ। ਤੇ ਜੇ ਆਪਾਂ ਹੁਣ ਆਪਾਂ ਆਪਾਂ ਸਪੋਰਟ ਕਰਨੀ ਆ, ਆਪਾਂ ਤਾਂ ਸਿਰਫ ਬੰਦੇ ਦੀ, ਪਾਰਟੀ ਦੀ, ਆਪਾਂ ਬੰਦੇ ਦੀ ਕਰਨੀ ਹੈ। ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ ਅੱਜ ਇਹ ਕਲਾ ਵੱਡਾ ਕੰਮ ਕੀਤਾ ਮੇਨ ਬਾਜ਼ਾਰ ਵਾਸਤੇ, ਆਪਾਂ ਨੂੰ ਹਵਾ ਦਿੱਤੀ ਠੰਡੀ। ਤੇ ਹੁਣ ਤੁਹਾਡੀ ਜਿਹੜੀ ਵੋਲਟੇਜ ਹੈ ਉਹ ਪੂਰੀ ਰਹੂਗੀ ਸਾਰੇ ਮੇਨ ਬਾਜ਼ਾਰ 'ਚ, ਦਾਣਾ ਮੰਡੀ ਬਾਜ਼ਾਰ 'ਚ। ਤੇ ਸਾਰੇ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਕੱਟ ਕਿੰਨੇ ਕੁ ਲੱਗਦੇ ਸੀ ਪ੍ਰਧਾਨ ਜੀ, ਜਿਹਦੇ ਨਾਲ ਹੁਣ ਅਹ, ਤੁਹਾਨੂੰ ਪਰੇਸ਼ਾਨੀ ਜਿਹੜੀ ਨਹੀਂ ਆਉਂਦੀ?
ਇਹ ਜੋ ਹੋ ਗਏ ਪੰਦਰਾਂ ਵੀਹ ਸਾਲ ਤੋਂ ਜੀ, ਹੁਣ ਹੁਣ ਪਰੇਸ਼ਾਨੀ ਖਤਮ ਹੋ ਗਈਆਂ ਜੀ। ਇਹ ਅ, ਸੇਖੋਂ ਸਾਹਿਬ ਦੀ ਮਿਹਰਬਾਨੀ, ਐਮਐਲਏ ਸਾਹਿਬ ਦੀ ਮਿਹਰਬਾਨੀ ਨਾਲ ਹੋਇਆ ਕੰਮ ਇਹ। ਮੈਂ ਸਾਰੇ ਭਰਾ ਵੀਰਾਂ ਨੂੰ ਬੇਨਤੀ ਕਰਦਾ, ਜੇ ਹੋਰ ਵੀ ਕੋਈ ਨੁਕਸ ਹੋਏ ਤੇ ਆਪਾਂ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।